ਸੋ ਅੱਜ ਘਰੇ ਇਕੱਠ ਹੁੰਦਾ, ਫਿਰ ਵੀ ਮੈਂ ਉੱਥੇ ਆਪਣੇ ਜਿਹੜੇ ਬੰਦੇ ਨੇ, ਚੇਅਰਮੈਨ ਆਪਣੇ ਨਾਲ ਹੁੰਦੇ ਆ ਭਾਨਾ ਸਿੰਘ ਮੌੜ ਤੋਂ, ਉਹਨਾਂ ਦੀ ਡਿਊਟੀ ਲਾ ਕੇ ਫਿਰ ਇੱਧਰ ਨੂੰ ਆਇਆ, ਕੁਝ ਮਸਲੇ ਨਿਬੇੜ ਕੇ ਆਇਆ, ਉਹਦਾ ਕਰਕੇ ਵੀ ਲੇਟ ਹੋ ਗਏ ਆ। ਸੋ ਦੁਬਾਰਾ ਫਤਿਹ ਦੀ ਸਾਂਝ ਪਾਓ ਗੱਜ ਵੱਜ ਕੇ, ਪਤਾ ਲੱਗਦਾ ਵੀ ਬੰਦਾ ਹਾਜ਼ਰ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਮੈਥੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ ਤੁਹਾਡੇ ਨਾਲ ਅੱਜ ਦਾ ਮੀਟਿੰਗ ਦਾ ਏਜੰਡਾ ਜਿਹੜਾ ਉਹ ਤੁਹਾਨੂੰ ਦੱਸਤਾ। ਏਜੰਡਾ ਥੋੜਾ ਜਿਹਾ ਤੁਹਾਨੂੰ ਮੈਂ ਵੀ ਦੱਸ ਦਿੰਦਾ ਕਿ ਆਪਣਾ ਮਕਸਦ ਆ ਜਿਹੜਾ ਪੂਰੇ ਪੰਜਾਬ ਦੇ ਅੰਦਰ ਇੱਕ ਜਥੇਬੰਦਕ ਢਾਂਚਾ ਖੜਾ ਕਰਕੇ ਇਹ ਲੜਾਈ ਲੜੀ ਜਾਣੀ ਹੈ। ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਕਿਸਾਨਾਂ ਦੀਆਂ ਨੇ, ਮਜ਼ਦੂਰਾਂ ਦੀਆਂ ਨੇ, ਮੁਲਾਜ਼ਮਾਂ ਦੀਆਂ ਨੇ, ਉਹਨਾਂ ਕੋਲੇ ਇੱਕ ਜਥੇਬੰਦਕ ਢਾਂਚਾ ਹੁੰਦਾ। ਜਦੋਂ ਕੋਈ ਉਹਨਾਂ ਨੇ ਸੰਘਰਸ਼ ਕਰਨਾ, ਕੋਈ ਇਕੱਠ ਕਰਨਾ, ਤਾਂ ਉਹ ਸੁਨੇਹੇ ਲਾਉਂਦੇ ਨੇ ਜ਼ਿਲ੍ਹਾ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ, ਪਿੰਡ ਪੱਧਰ ਦੇ ਉੱਤੇ, ਫਿਰ ਉੱਥੋਂ ਉਹ ਸਾਰਾ ਇਕੱਠ ਵੱਠ ਕਰ ਲੈਂਦੇ। ਆਪਾਂ ਨੂੰ ਸਮੱਸਿਆ ਕੀ ਆਉਂਦੀ ਹੈ? ਆਪਣੇ ਕੋਲੇ ਹੁਣ ਤੱਕ ਜਥੇਬੰਦਕ ਢਾਂਚਾ ਨਹੀਂ ਸੀ। ਸੋਸ਼ਲ ਮੀਡੀਆ ਤੇ ਆਪਾਂ ਕੋਈ ਸੁਨੇਹਾ ਪਾਉਂਦੇ ਸੀ, ਜਿੰਨੇ ਕੁ ਆ ਜਾਂਦੇ ਸੀ ਠੀਕ ਹੈ, ਕਈਆਂ ਨੂੰ ਨਹੀਂ ਪਤਾ ਲੱਗਦਾ ਸੀ। ਸੋ ਪਰ ਆਪਾਂ ਜਿਸ ਤਰ੍ਹਾਂ ਪਹਿਲਾਂ ਜ਼ਿਲ੍ਹਾ ਮਾਨਸਾ ਦੇ ਵਿੱਚ ਹਰਜੀਤ ਸਿੰਘ ਨੂੰ ਆਪਾਂ ਜ਼ਿਲ੍ਹਾ ਪ੍ਰਧਾਨ ਲਾ ਕੇ ਤੇ ਇੱਕ ਜ਼ਿਲ੍ਹੇ ਦੀ ਟੀਮ ਬਣਾਈ ਹੈ, ਉਹ ਅੱਗੇ ਬਲਾਕ ਪੱਧਰ ਦੇ ਉੱਤੇ ਟੀਮਾਂ ਬਣਾਉਣਗੇ, ਅੱਗੇ ਪਿੰਡ ਪੱਧਰ ਦੀਆਂ ਟੀਮਾਂ ਬਣਨਗੀਆਂ। ਇਸ ਤਰ੍ਹਾਂ ਹੀ ਆਪਾਂ ਜ਼ਿਲ੍ਹੇ ਬਠਿੰਡੇ ਦੇ ਵਿੱਚ ਅੱਜ ਆਪਾਂ ਡਾਕਟਰ ਪ੍ਰਗਟ ਸਿੰਘ ਨੂੰ ਪ੍ਰਧਾਨ ਥਾਪ ਕੇ ਜ਼ਿਲ੍ਹੇ ਦਾ ਅੱਗੇ ਜਿਹੜੀਆਂ ਆਪਣੀਆਂ ਟੀਮਾਂ ਬਲਾਕ ਪੱਧਰ ਦੀਆਂ, ਪਿੰਡ ਪੱਧਰ ਦੀਆਂ, ਉਹ ਬਠਿੰਡੇ ਦੇ ਵਿੱਚ ਤਿਆਰ ਕਰਨੀਆਂ। ਦੇਖੋ, ਆਪਣਾ ਮਕਸਦ ਤਨੋਂ ਮਨੋਂ ਸਮਰਪਿਤ ਹੋ ਕੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਨਾ ਹੈ। ਸਿਆਸੀ ਏਜੰਡੇ ਇੱਕ ਪਾਸੇ ਨੇ, ਪੰਜਾਬ ਦੇ ਮੁੱਦੇ ਇੱਕ ਪਾਸੇ ਨੇ। ਹੁਣ ਜੇ ਆਪਾਂ ਗੱਲ ਕਰਦੇ ਹਾਂ ਵੀ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ, ਤਾਂ 24 ਤਰੀਕ ਨੂੰ, 24 ਅਗਸਤ ਨੂੰ ਲੁਧਿਆਣੇ 'ਚ ਆਪਣਾ ਵੱਡਾ ਇਕੱਠ ਰੱਖਿਆ ਗਿਆ। ਲੁਧਿਆਣੇ ਸ਼ਹਿਰ ਦੇ ਵਿੱਚ ਆਪਾਂ ਮਾਰਚ ਕਰਨਾ, ਜਿਹੜਾ ਬੁੱਢਾ ਦਰਿਆ ਪਿਛਲੇ 40 ਸਾਲਾਂ ਤੋਂ ਸਾਨੂੰ ਜ਼ਹਿਰਾਂ ਦੇ ਰਿਹਾ, ਉਹ ਬੁੱਢੇ ਦਰਿਆ ਕਰਕੇ ਸਾਡੇ ਅਪਾਹਜ ਜਵਾਕ ਪੈਦਾ ਹੋਣ ਲੱਗ ਗਏ, ਸਾਡੀ ਧਰਤੀ ਨੂੰ ਵੀ ਕੈਂਸਰ ਹੋ ਗਿਆ। ਆ ਏਮਜ਼ ਦੀ ਰਿਪੋਰਟ ਹੈ ਵੀ ਤੁਹਾਡੇ ਆਉਣ ਵਾਲੇ 5-10 ਸਾਲਾਂ ਦੇ ਵਿੱਚ ਬੱਚੇ ਪੈਦਾ ਹੋਣੋਂ ਹਟ ਜਾਣੇ ਆ, ਕਿਉਂਕਿ ਅਸੀਂ ਪਿਛਲੇ 40 ਸਾਲ ਤੋਂ ਜ਼ਹਿਰਾਂ ਪੀ ਰਹੇ ਹਾਂ।
ਕੱਲੇ ਬੁੱਢੇ ਦਰਿਆ ਦਾ ਮਸਲਾ ਨਹੀਂ, ਕੱਲੇ ਸਤਲੁਜ ਦਾ ਮਸਲਾ ਨਹੀਂ, ਦਰਿਆ ਸਾਡੇ ਬਿਆਸ ਦਾ ਵੀ ਹਾਲਾਤ ਇਹੀ ਨੇ ਤੇ ਰਾਵੀ ਦੇ ਵੀ ਹਾਲਾਤ ਇਹੀ ਨੇ। ਤੇ ਜਿਹੜੀਆਂ ਫੈਕਟਰੀਆਂ ਕਾਰਖਾਨੇ ਲੱਗੇ ਆ, ਉਹ ਧਰਤੀ ਹੇਠਾਂ ਜ਼ਹਿਰਾਂ ਪਾਈ ਜਾਂਦੇ ਆ। ਸਾਡੇ ਧਰਤੀ ਹੇਠਲੇ ਪਾਣੀ ਦੇ ਹਾਲਾਤ ਵੀ ਇਹੀ ਆ। ਤੁਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੋਂ ਵੀ ਪਾਣੀ ਪੀਂਦੇ ਹੋ, ਚਾਹੇ ਨਹਿਰਾਂ, ਕੱਸੀਆਂ, ਸੂਇਆਂ ਚੋਂ ਪੀਂਦੇ ਹੋ, ਚਾਹੇ ਧਰਤੀ ਹੇਠੋਂ ਕੱਢ ਕੇ ਪੀਂਦੇ ਹੋ, ਪਾਣੀ ਚੈੱਕ ਕਰਾਇਓ ਇੱਕ ਵਾਰੀ ਜ਼ਰੂਰ। ਸਭ ਤੋਂ ਮੁੱਢਲਾ ਕਾਰਨ ਹੈ ਕਿ ਪਾਣੀ ਤੋਂ ਸਾਨੂੰ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਨੇ, ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ ਹੋ ਜਾਣਾ, ਕਾਲੇ ਪੀਲੀਏ ਹੋ ਜਾਣੇ। ਮਾੜੀ ਮੁਸਤਫਾ ਪਿੰਡ ਆ ਜਿਹੜਾ ਮੋਗੇ ਦਾ, 60% ਲੋਕਾਂ ਨੂੰ, 100 ਮਗਰ 60 ਬੰਦਿਆਂ ਨੂੰ ਕਾਲਾ ਪੀਲੀਆ ਹੈ ਪਾਣੀ ਕਰਕੇ। ਆ ਜਿੰਨਾ ਅਬੋਹਰ ਫਾਜ਼ਿਲਕਾ ਦਾ ਪਿੰਡ ਹੈ, ਮਲੋਟ ਦੇ ਪਿੰਡ ਨੇ, ਇਹਨਾਂ ਪਿੰਡਾਂ 'ਚ ਅਸੀਂ ਜਾ ਕੇ ਦੇਖਿਆ, ਲੋਕਾਂ ਦੇ ਘਰਾਂ ਦੇ ਵਿੱਚ ਅਪਾਹਜ, ਲੂਲੇ, ਲੰਗੜੇ, ਅੰਨ੍ਹੇ, ਕਾਣੇ ਜਵਾਕ ਪੈਦਾ ਹੋ ਰਹੇ ਆ। ਤੇ ਸਾਰਾ ਜਿਹੜਾ ਨਤੀਜਾ ਨਿਕਲਦਾ ਹੈ ਕਿ ਉਸ ਜ਼ਹਿਰਾਂ ਕਰਕੇ, ਉਸ ਪਾਣੀ ਕਰਕੇ ਆ। 40 ਸਾਲ 'ਚ ਕਿੰਨੀਆਂ ਸਰਕਾਰਾਂ ਬਣੀਆਂ, ਸਾਨੂੰ ਲਗਾਤਾਰ 16-17 ਤੋਂ ਲੈ ਕੇ 8-9 ਸਾਲ ਹੋ ਗਏ ਸਾਨੂੰ ਲਗਾਤਾਰ ਬੁੱਢੇ ਦਰਿਆ ਦੇ ਉੱਤੇ ਜਾ ਕੇ ਬੋਲਦਿਆਂ ਨੂੰ। ਮੌਜੂਦਾ ਸਰਕਾਰ ਦੇ ਐਮਐਲਏ, ਐਮਪੀ, ਮੰਤਰੀ, ਮੁੱਖ ਮੰਤਰੀ ਵੀ ਸਾਡੇ ਨਾਲ ਜਾਂਦੇ ਰਹੇ ਉੱਥੇ। ਭਗਵੰਤ ਮਾਨ ਉਸੇ ਬੁੱਢੇ ਦਰਿਆ ਤੇ ਖੜ ਕੇ ਵੀਡੀਓ ਪਾਉਂਦਾ ਸੀ। ਕੁਲਤਾਰ ਸੰਧਵਾਂ ਵਰਗੇ, ਅਮਨ ਅਰੋੜੇ ਵਰਗੇ, ਮੀਤ ਹੇਅਰ ਵਰਗੇ ਉੱਥੇ ਸਾਡੇ ਨਾਲ ਬੈਠਦੇ ਰਹੇ ਨੇ। ਅੱਜ ਸਰਕਾਰ ਆ ਗਈ, ਅੱਜ ਚੁੱਪ ਕਰ ਗਏ। ਕਿਉਂ ਚੁੱਪ ਕਰ ਗਏ? ਕਿਉਂਕਿ ਜਿਹੜੀਆਂ ਡਾਈਂਗ ਫੈਕਟਰੀਆਂ ਨੇ ਓਨਰ, ਡਾਕਟਰ ਸਾਹਿਬ ਖੜੇ ਨੇ, ਸ਼ੇਰਗੜ੍ਹ ਖੜੇ ਨੇ, ਤੁਸੀਂ ਸਾਰੇ ਆਏ ਹੋ। ਆਪਾਂ ਜ਼ਿਲ੍ਹੇ ਬਠਿੰਡੇ ਦੀ ਕਿੰਨੀ ਸ਼ਮੂਲੀਅਤ ਕਰਨੀ ਆ ਉੱਥੇ, ਵੱਡੇ ਪੱਧਰ ਤੇ ਕਰਨੀ ਹੈ। ਹੁਣ ਦੂਜੀ ਗੱਲ ਆ ਗਈ, ਆਪਾਂ 10 ਰੁਪਏ ਇਹਦੀ ਮੈਂਬਰਸ਼ਿਪ ਰੱਖੀ ਹੈ, ਜਿਵੇਂ ਜਥੇਬੰਦੀਆਂ ਵਾਲੇ ਕਰਦੇ ਨੇ, ਫੰਡ ਵੀ ਇਕੱਠਾ ਕਰਦੇ ਆ। ਮੰਨ ਲਓ ਕੱਲ੍ਹ ਨੂੰ ਤੁਹਾਨੂੰ ਪਿੰਡ ਚੋਂ ਬੱਸ ਭਰ ਕੇ ਲਿਆਉਣੀ ਪਈ, ਗੱਡੀਆਂ ਲੈ ਕੇ ਆਉਣੀਆਂ ਪਈਆਂ, ਤਾਂ ਉਹ ਤੇਲ ਤੇ ਆਉਣੀਆਂ, ਤੇਲ ਪੈਸੇ ਦਾ ਆਉਣਾ। ਕੋਈ ਵੀ ਤਾਣਾ ਬਾਣਾ ਉਹ ਬਿਨਾਂ ਪੈਸੇ ਤੋਂ ਨਹੀਂ ਚੱਲਣਾ। ਇਸ ਕਰਕੇ ਆਪਾਂ ਨੂੰ ਇਹ ਸਾਰਾ ਢਾਂਚਾ ਉਸ ਤਰੀਕੇ ਨਾਲ ਹੀ ਖੜਾ ਕਰਨਾ ਪੈਣਾ ਹੈ। ਆਪਣਾ ਦਫ਼ਤਰ ਹੈ ਬੀਬੀ ਵਾਲਾ ਚੌਂਕ ਤੇ, ਜਿੱਥੇ ਆਪਣਾ ਵੋਟਾਂ ਵਾਲਾ ਦਫ਼ਤਰ ਆ, ਪੱਕਾ ਬਣਾ ਲਿਆ ਆਪਾਂ। ਡਾਕਟਰ ਪ੍ਰਗਟ ਹਰ ਰੋਜ਼ 1 ਘੰਟਾ ਉੱਥੇ ਬੈਠਦੇ ਆ। ਤੁਹਾਡੀ ਕੋਈ ਸਮੱਸਿਆ, ਕੋਈ ਪਿੰਡ ਦਾ ਮਸਲੇ ਨੇ, ਕੋਈ ਕੁੜੀ ਦਾ ਮਸਲਾ, ਏਜੰਟਾਂ ਨਾਲ ਰੌਲੇ ਨੇ, ਕੋਈ ਘਰੇਲੂ ਮਸਲੇ ਨੇ, ਤਾਂ ਉੱਥੇ ਤੁਸੀਂ ਸਵੇਰੇ 10 ਵਜੇ ਤੋਂ ਲੈ ਕੇ 11 ਵਜੇ ਤੱਕ 1 ਘੰਟਾ ਡਾਕਟਰ ਉੱਥੇ ਬੈਠਦਾ। ਤੇ ਹਰ ਹਫ਼ਤੇ ਦੇ ਹਫ਼ਤੇ ਮੈਂ ਪਿੰਡ ਬੈਠਦਾ, ਜਿਹੜੇ ਅੱਜ ਵਾਲੇ ਦਿਨ, ਬਾਹਰ ਵਾਲੇ। ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਦਿਨ ਆਪਾਂ ਬਠਿੰਡੇ ਵੀ ਬੈਠਿਆ ਕਰੀਏ, ਇੱਕ ਮਾਨਸਾ ਵੀ ਬੈਠਿਆ ਕਰੀਏ।
ਉਹਦੇ ਲਈ ਗੱਲਾਂ ਦਾ ਧਿਆਨ ਰੱਖਣ ਵਾਲੀ ਜਿਹੜੀ ਲੋੜ ਹੈ, ਆਪਾਂ ਜਦੋਂ ਤੁਸੀਂ ਮੇਰੇ